ਜੱਟਾਂ ਨੂੰ ਕਦੇ ਅਕਲ ਨਹੀਂ ਆ ਸਕਦੀ, ਇਹ ਹਮੇਸ਼ਾ ਨਾ ਖੋਲਿਆਂ ਦੇ ਵਿੱਚ ਹੀ ਉਲਝੇ ਰਹਿਣਗੇ। ਆਹ ਦੇਖ ਲਓ, ਤੁਹਾਨੂੰ ਇੱਕ ਬੰਦਾ ਮਿਲਾਉਣਾ, ਮੈਨੂੰ ਐ ਲੱਗਦਾ ਹੀ ਬੰਦਾ ਸਿਆਣਾ, ਪਰ ਉਹ ਜਮਾਂ ਬੇਅਕਲ ਹੀ ਨਿਕਲਿਆ ਯਾਰ। ਵੀ ਪਤਾ ਨਹੀਂ ਲੋਕਾਂ ਨੂੰ ਕੀ ਗੋਹਾ ਮਿੱਧਣ ਦਾ ਯਾਰ ਸ਼ੌਂਕ ਆ, ਪਸ਼ੂਆਂ ਤੋਂ ਪੈਰ ਵਢਾਉਣ ਦਾ ਕੀ ਸ਼ੌਂਕ ਹੈ। ਆਹ ਵੇਖ ਲਓ ਬੰਦਾ, ਪਹਿਲਾਂ ਤਾਂ ਤੁਸੀਂ ਪਛਾਣ ਹੀ ਲਓ ਇੱਕ ਮਿੰਟ। ਹਾਂ ਸਹਿਜ, ਕਿਵੇਂ ਹੈ?
ਠੀਕ ਆ ਬਾਈ।
ਤੇ ਪਹਿਲਾਂ ਤਾਂ ਆਹ ਵੇਖ ਲਓ, ਪਾਣੀ ਪਾਈ ਜਾਂਦਾ ਇੱਥੇ। ਤੇ ਆਹ ਬਣਾਇਆ ਕੀ ਹੈ ਤੂੰ? ਇਹ ਮੱਝਾਂ ਵਾਲਾ ਬਣਾਇਆ?
ਇਹ ਮੱਝਾਂ ਵਾਸਤੇ ਬਈ, ਮੱਝਾਂ ਰੱਖਾਂਗੇ ਇੱਥੇ।
ਨਹੀਂ, ਤੇਰਾ ਚੰਗਾ ਭਲਾ, ਪਹਿਲੀ ਗੱਲ ਤਾਂ ਤੈਨੂੰ ਸਰਕਾਰੀ ਨੌਕਰੀ ਮਿਲਦੀ ਸੀ ਪੁਲਿਸ ਦੀ, ਤੂੰ ਉਹ ਨਹੀਂ ਕੀਤੀ। ਸਭ ਤੋਂ ਵੱਡੀ ਬੇਵਕੂਫੀ ਤੂੰ ਉਹ ਕੀਤੀ। ਦੂਜਾ, ਚੱਲ ਤੇਰਾ ਪੇਜ ਚੱਲੀ ਜਾਂਦਾ ਹਨਾ, ਤੈਨੂੰ ਲੋੜ ਕੀ ਪਈ ਆ ਖੋਲਿਆਂ ਤੋਂ ਖੁਰ ਵਢਾਉਣ ਦੀ? ਕਿਉਂ ਗੋਹਾ ਮੱਧਦਾ ਫਿਰੇਂਗਾ, ਮੁਸ਼ਕ ਚ ਜਾਏਗਾ। ਅੱਗੇ ਕਿਸੇ ਨੇ ਕੀ ਕਰ ਲਿਆ ਇਹਨਾਂ ਕੰਮਾਂ ਚੋਂ? ਕੱਢੇ ਰੁਪਈਏ ਕਿਸੇ ਨੇ?
ਤੂੰ ਦੁੱਧ ਪੀਨਾ?
ਦੁੱਧ ਤਾਂ ਪੀਣਾ।
ਕਿੱਥੋਂ ਆਉਂਦਾ ਉਹ?
ਸਾਡਾ ਤਾਂ ਦੁੱਧ ਵਾਲਾ ਪਾ ਕੇ ਜਾਂਦਾ।
ਦੁੱਧ ਵਾਲਾ ਕਿੱਥੋਂ ਲਿਆਉਂਦਾ? ਆਪ ਤਾਂ ਨਹੀਂ ਦਿੰਦਾ।
ਨਹੀਂ ਨਹੀਂ ਨਹੀਂ, ਉਹ ਕਿਸੇ ਘਰਾਂ ਘੁਰਾਂ ਚ ਚੱਕ ਕੇ
ਘਰਾਂ ਚੋਂ ਮੱਝਾਂ ਤੋਂ ਹੀ ਲਿਆਂਦਾ। ਜਿਹਦਾ ਯਾਰ ਖਾਂਦੇ ਉਹਨੂੰ ਹੀ ਨਿੰਦੀ ਜਾਂਦੇ ਹੋ ਯਾਰ ਤੁਸੀਂ।
ਓਏ ਯਾਰ ਠੀਕ ਹੈ, ਅਸੀਂ ਤਾਂ ਦੁੱਧ ਪੀਣਾ ਹੈ, ਪਰ ਜਿਹੜਾ ਰੱਖਦਾ ਉਹਨੂੰ ਥੋੜੀ ਇਹ ਚ ਕੁਝ ਬਣਦਾ। ਤੂੰ ਕੀ ਕਮਾ ਲੇਂਗਾ ਇਹ ਚ?
ਬਣਦਾ ਬਈ, ਬਣਦਾ, ਕਿਉਂ ਨਹੀਂ? ਐਵੇਂ ਵਹਿਮ ਆ ਯਾਰ, ਇਹ ਸਿਰਫ ਕੱਲਾ ਉਹਦਾ ਸਪਰੇਟਾ ਦੁੱਧ ਜਿਹੜਾ ਬਣਾਉਂਦੇ ਆ ਨਕਲੀ, ਉਹ ਵੇਚਣ ਵਾਲਿਆਂ ਨੇ ਧਾਰਨਾਵਾਂ ਬਣਾਈਆਂ ਵੀ ਪਸ਼ੂਆਂ ਚੋਂ ਬਚਦਾ ਕੁਛ ਨਹੀਂ।
ਓਏ ਯਾਰ ਮੇਰੀ ਗੱਲ ਸੁਣ, ਪਿੰਡਾਂ 'ਚ ਹਰੇਕ ਬੰਦਾ, ਹਰੇਕ ਘਰ ਪਸ਼ੂ ਰੱਖਦਾ ਨਾ, ਕੋਈ ਬਣ ਗਿਆ ਅੰਬਾਨੀ, ਕੋਈ ਬਣ ਗਿਆ ਟਾਟਾ? ਕਿਹਨੇ ਰੁਪਏ ਕਮਾਏ, ਕਿਹਨੇ ਕੋਠੀ ਪਾਈ ਡੰਗਰਾਂ 'ਚੋਂ?
ਜਿਹਦੇ ਘਰੇ ਪਸ਼ੂ ਆ ਨਾ, ਉਹਦੇ ਗੱਲੇ ਚੋਂ ਰੁਪਈਏ ਨਹੀਂ ਮੁੱਕਦੇ ਘਰੋਂ।
ਉਹ ਨਹੀਂ ਯਾਰ, ਉਹਨੇ ਦੀ ਤਾਂ ਤੂੜੀ ਖਾ ਜਾਂਦੇ ਡੰਗਰ।
ਉਹ ਨਹੀਂ ਖਾਂਦੇ ਯਾਰ, ਐਵੇਂ ਅੱਧੋ ਅੱਧ ਦੀ ਬਚਤ ਆ ਇਹਨਾਂ ਪਸ਼ੂਆਂ ਦੇ ਵਿੱਚ, ਐਵੇਂ ਵਹਿਮ ਆ ਇਹ ਵੀ ਕੁਛ ਬਚਦਾ ਨਹੀਂ।
ਤੈਨੂੰ ਕਿਹਨੇ ਕਹਿਤਾ ਯਾਰ ਇਹ? ਤੂੰ ਕਿੰਨੇ, ਪਹਿਲੀ ਗੱਲ ਤਾਂ ਤੂੰ 10-12 ਲੱਖ ਉੱਤੇ ਲਾਤਾ, 10-12 ਲੱਖ ਦੇ ਰੱਖੇਂਗਾ ਡੰਗਰ, ਰੁਪਈਏ 25 ਲੱਖ ਥੱਲੇ ਆ ਜਾਏਗਾ, ਤੇਰੇ ਕੋਲੇ ਰੁਪਈਆ 2 ਲੱਖ ਨਹੀਂ ਆਉਣਾ ਇਹਦਾ।
ਉਹ ਤਾਂ FD ਆ, 25 ਲੱਖ ਤਾਂ ਤੇਰਾ ਪਿਆ ਹੀ ਆ। ਭਾਵੇਂ ਤੂੰ 10 ਸਾਲਾਂ ਨੂੰ ਵੇਚਦੇ, 20 ਨੂੰ ਵੇਚਦੇ, ਉਹਨੇ ਵਧੀ ਜਾਣਾ, ਵਿਆਜ ਇੰਨਾ ਪੈਣਾ ਕਿ ਕਿਸੇ ਬੈਂਕ ਨੇ ਦੇਣਾ ਨਹੀਂ ਹੋਣਾ।
ਆ ਤੇਰੀ ਕਿੰਨੀ ਥਾਂ ਆ?
ਇਹ ਥਾਂ ਆਪਣੀ 6 ਕਨਾਲਾਂ ਹੈ।
6 ਕਨਾਲਾਂ ਵੀ 2 ਕਨਾਲਾਂ ਹੀ ਘੱਟ ਰਹਿ ਗਈਆਂ ਕਿੱਲੇ ਤੋਂ। ਵੀ ਕਿੰਨੇ ਲੱਖ ਦੀ ਥਾਂ ਹੋਊ? ਚੱਲ ਜੇ ਆਪਾਂ 30 ਲੱਖ ਨੂੰ ਵੀ ਕਿੱਲਾ ਲਾਈਏ ਤਾਂ 25 ਲੱਖ ਦੀ ਤਾਂ ਥਾਂ ਹੀ ਹੋਊਗੀ।
ਹੈਗੀ ਹੈ।
ਪਹਿਲੀ ਗੱਲ ਤਾਂ ਤੂੰ ਥਾਂ ਖਰਾਬ ਕਰਤੀ ਟੋਟਲ ਯਾਰ, ਤੂੰ 50 ਲੱਖ ਦੇ ਨੁਕਸਾਨ ਹੇਠ ਹੈ।
ਨਹੀਂ ਯਾਰ, ਥਾਂ ਕਿਵੇਂ ਖਰਾਬ ਕਰਤੀ ਆ? ਪਸ਼ੂਆਂ ਵਾਲਾ ਬਰਾਂਡਾ ਪਾ ਲਿਆ, ਆਹ ਇੱਥੇ ਘਰ ਪਾ ਲਾਂਗੇ, ਵਿੱਚੇ ਮਗਰਲੇ ਪਾਸੇ ਪਸ਼ੂ ਹੋਣਗੇ, ਵਧੀਆ ਯਾਰ ਨਜ਼ਾਰਾ ਹੋਊਗਾ, ਇਦੂੰ ਸਵਰਗ ਹੋਰ ਕਿੱਥੇ ਦਿਸੂਗਾ ਮੈਨੂੰ ਇਹ ਦੱਸ।
ਆਹੋ, ਤੁਹਾਨੂੰ ਸ਼ੌਂਕ ਹੈ ਨਾ ਮੁਸ਼ਕ 'ਚ ਰਹਿਣ ਦਾ, ਪਸ਼ੂਆਂ ਦੇ ਗੋਹੇ ਮਿੱਧਣ ਦਾ।
ਮੁਸ਼ਕ 'ਚ ਰਹਿਣ ਦਾ ਨਹੀਂ, ਸਾਨੂੰ ਭਾਵੇਂ ਜਿੰਨੇ ਮਰਜ਼ੀ ਅਸੀਂ ਪੈਸੇ ਵਾਲੇ ਹੋ ਜਾਈਏ, ਜਿਹੜਾ ਚੰਗੀਆਂ ਕੱਟੀਆਂ ਤੇ ਚੰਗੀਆਂ ਵੱਛੀਆਂ ਦਾ ਸ਼ੌਂਕ ਹੈ ਨਾ, ਉਹ ਸਾਲਾ ਨਹੀਂ ਨਿਕਲਦਾ, ਕੋਈ ਸ਼ੱਕ ਨਹੀਂ। ਆਹ ਬਣਾਇਆ ਗਾ ਇਕੱਲੇ ਕੱਟੇ ਵੱਛਿਆਂ ਵਾਸਤੇ ਵੀ ਖੁੱਲੇ ਛੱਡਿਆ ਕਰਾਂਗੇ ਇੱਥੇ।
ਅੱਛਾ।
ਖੁੱਲੇ ਛੱਡਣੇ ਆ।
ਖੁਰਲੀ ਵੀ ਨੀਵੀਂ ਬਣਾਈ ਹੈ ਇਹ?
ਖੁਰਲੀ ਵੀ ਨੀਵੀਂ ਬਣਾਈ ਆ, ਖੇਲ ਬਣਾਈ ਆ, ਜਦੋਂ ਮਰਜ਼ੀ ਪਾਣੀ ਪੀਣ ਉਹ। ਇਹਨਾਂ ਦੀ ਸੇਵਾ ਕਰਕੇ ਇੰਨਾ ਸਵਾਦ ਆਉਂਦਾ ਨਾ, ਜਿਵੇਂ ਕਹਿੰਦੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਵੀ ਘੋੜਿਆਂ ਦੀ ਸੇਵਾ ਰੱਬ ਦੀ ਸੇਵਾ ਬਰਾਬਰ ਹੈ, ਪਸ਼ੂਆਂ ਦੀ ਸੇਵਾ ਇੱਕੋ ਹੀ ਗੱਲ ਹੁੰਦੀ ਹੈ।
ਇਹ ਮੈਨੂੰ ਐਂ ਲੱਗਦਾ ਵੀ ਤੇਰਾ ਪੇਜ ਫੇਲ ਫੂਲ ਹੋ ਗਿਆ।
ਪੇਜ ਪੂਰਾ ਟੌਪ ਤੇ ਚੱਲਦਾ ਹਜੇ ਵੀ ਬਾਈ, ਕਿਹੜੀਆਂ ਗੱਲਾਂ ਕਰਦਾ ਹੈ?
ਨਾ ਫੇਰ ਬੰਦਾ ਇੱਧਰ ਕਿੱਥੋਂ ਕੰਮ ਕਰ ਲੂ ਯਾਰ?
ਯਾਰ ਪੇਜ ਤੋਂ ਭਾਵੇਂ ਕੁਛ ਮਰਜ਼ੀ ਹੋਈ ਜਾਵੇ, ਪੇਜ ਦਾ ਵੀ ਸਹਾਰਾ ਲਵਾਂਗੇ ਇਹਨੂੰ ਚਲਾਉਣ ਵਾਸਤੇ।
ਹਾਂ।
ਹੋਰ ਦੇਖ ਤੂੰ।
ਅੱਛਾ।
ਪੇਜ ਦੇ ਉੱਤੇ ਆਪਾਂ ਆਰਗੈਨਿਕ ਚੀਜ਼ਾਂ ਵੇਚਿਆ ਕਰਾਂਗੇ, ਜਿਹੜਾ ਦੁੱਧ ਹੈਗਾ ਪੂਰਾ ਪਿਓਰ ਹੋਇਆ ਕਰੂਗਾ, ਕੋਈ ਉਹਦੇ 'ਚ ਮਿਲਾਵਟ ਨਹੀਂ ਹੋਊ, ਕੋਈ ਪਾਣੀ ਨਹੀਂ ਪਾਉਂਦੇ ਉਹਦੇ ਵਿੱਚ।
ਹਾਂ।
ਪੇਜ ਤੋਂ ਵੇਚ ਕੇ ਦਿਖਾਊਂਗਾ ਮੈਂ ਵੀ ਦੁੱਧ, ਜਿਹੜੇ ਆਪਣੇ ਨਾਲ ਫੋਲੋਅਰ ਜੁੜੇ ਹੋਏ ਆ। ਹੋਰ ਦੱਸੋ।
ਅੱਛਾ, ਉਹ ਵੈਸੇ ਚੱਲ ਤੇਰੇ ਘਰੇ ਨਹੀਂ ਵੀਡੀਓ ਦਿਖਾਉਂਦਾ, ਤੈਨੂੰ ਅੰਦਰੋਂ ਅੰਦਰ ਹੀ ਪਛਤਾਉਂਦਾ ਤਾਂ ਹੋਏਗਾ ਵੀ ਯਾਰ ਕਿੱਥੇ ਪੁਲਿਸ ਦੀ ਨੌਕਰੀ ਅੱਜ ਹੁੰਦੀ, ਖਾਕੀ ਤੇਰੇ ਪਾਈ ਹੁੰਦੀ, ਤੈਨੂੰ ਸਲੂਟ ਵੱਜਦੇ ਹੁੰਦੇ, ਤੈਨੂੰ ਸਾਹਿਬ ਸਾਹਿਬ ਕਹਿੰਦੇ ਲੋਕ ਹਨਾ, ਤੇ ਕਿੱਥੇ ਹੁਣ ਤੂੰ ਆਹ ਕਿਸੇ ਵੇਲੇ ਮੱਝਾਂ ਨਵਾਉਂਦਾ ਹੋਏਗਾ, ਕਿਤੇ ਵੇਲੇ ਕੱਟੇ।
ਮੈਂ ਮੁਲਾਜ਼ਮਾਂ ਨੂੰ ਮਾੜਾ ਨਹੀਂ ਕਹਿੰਦਾ, ਪਰ ਬਈ ਅੱਜ ਦੇ ਸਮੇਂ 'ਚ ਸਰਕਾਰਾਂ ਦੇ ਹਾਲਾਤ ਇਹ ਹੈ ਵੀ ਆਉਣਾ ਹੁੰਦਾ ਮੁੱਖ ਮੰਤਰੀ ਨੇ ਰਾਮਪੁਰੇ, ਤੇ ਖਲਿਆਰ ਦਿੰਦੇ ਆ ਛਪਾਟੇ ਵਿਚਾਰਿਆਂ ਨੂੰ ਉਧਰ ਮਲੋਟ ਵਾਲੇ ਪਾਸੇ, ਠੀਕ ਹੈ। ਇਹ ਕੰਮ ਤੋਂ ਮੈਂ ਅੱਕਿਆ ਹੋਇਆ, ਮੈਂ ਲਈ ਨਹੀਂ ਨੌਕਰੀ।
ਹਾਂ,
ਚਲੋ ਉਹ ਗਾਹਾਂ ਦੀਆਂ ਗੱਲਾਂ ਸੀ, ਅਜੇ ਲਿਸਟਾਂ ਗਾਹਾਂ ਬਣਨੀਆਂ, ਹੋ ਸਕਦਾ ਮੈਨੂੰ ਵੀ ਨਾ ਮਿਲਦੀ, ਪਰ ਮੈਂ ਟਰਾਇਲ ਤੇ ਜੋ ਟਰਾਇਲ ਦਿੱਤਾ ਉਹਦੀ ਮੈਂ ਕਹਿਤਾ ਸੀ ਵੀ ਭਾਈ ਆਪਾਂ ਤਾਂ ਲੈਣੀ ਨਹੀਂ ਨੌਕਰੀ। ਟਰਾਇਲ ਨਿਕਲ ਗਿਆ ਮੇਰਾ, ਜਮਾ ਹੀ ਨਹੀਂ, 1% ਵੀ ਨਹੀਂ ਬਾਈ।
ਨਹੀਂ ਪਛਤਾਵਾ ਤਾਂ ਕੋਈ ਨਹੀਂ, ਪਛਤਾਵਾ ਤਾਂ ਕੋਈ ਨਹੀਂ, ਕਿਉਂਕਿ ਯਾਰ ਆਪਣੇ ਪਿੰਡਾਂ ਦੇ ਵਿੱਚ ਆਮ ਹੀ, ਚੱਲ ਮੈਂ ਵੀ ਪਿੰਡਾਂ 'ਚ ਹੀ ਰਹਿੰਦਾ ਰਿਹਾ ਹਨਾ, ਵੀ ਯਾਰ ਜਿਹੜੀ ਗੱਲ ਆਪਣੇ ਘਰ ਦੇ ਜਾਂ ਆਪਣੇ ਆਂਢ ਗੁਆਂਢ ਇਹੀ ਸੋਚਦੇ ਆ, ਉਹ ਪੁੱਤ ਤੂੰ ਪੜ੍ਹ ਲਿਖ ਲੈ, ਕੋਈ ਸਰਕਾਰੀ ਨੌਕਰੀ ਲੱਗ ਜਾ, ਇੱਥੇ ਤਾਂ ਆਹੀ ਕੁਛ ਰਹਿਣਾ, ਇੱਥੇ ਤੂੰ ਖੇਤਾਂ 'ਚ ਧੱਕੇ ਖਾਏਗਾ, ਪਸ਼ੂਆਂ 'ਚ ਧੱਕੇ ਖਾਏਗਾ।
ਹਾਂ ਬਾਈ,
ਆਪਣੇ ਨੌਕਰੀ ਨੂੰ ਕਹਿੰਦੇ ਆ ਵੱਡਾ ਤੇ ਇਹਨੂੰ ਕਹਿੰਦੇ ਆ ਛੋਟਾ।
ਇਹਨਾਂ ਧਾਰਨਾਵਾਂ ਨੂੰ ਗਲਤ ਸਾਬਤ ਕਰਨਾ ਇਹੀ ਚੀਜ਼ ਆ।
ਠੀਕ ਹੈ।
9 ਪਸ਼ੂਆਂ ਦੇ ਥਾਂ ਇੱਧਰਲੇ ਪਾਸੇ ਆ ਤੇ 9 ਦੇ ਇੱਧਰਲੇ ਪਾਸੇ ਆ, ਪਰ ਇਹ ਚਾਰੇ ਪਾਸੋਂ ਬੰਦ ਆ।
ਹਾਂ,
ਇੱਥੇ ਭਾਵੇਂ 9 ਦੇ ਵੀ ਛੱਡ, 12 13 ਛੱਡਦਾ ਜੇ ਗਾਈਆਂ ਛੱਡਣੀਆਂ, ਉਹਨਾਂ ਨੇ ਕਿਹੜਾ ਭਿੜਨਾ ਗਾ, ਬਾਹਰ ਨਿਕਲਣ ਨੂੰ ਥਾਂ ਕਿਸੇ ਪਾਸੇ ਹੈ ਨਹੀਂਗਾ, ਠੀਕ ਹੈ।
ਮਤਲਬ ਲਗਭਗ 20 ਕੁ ਪਸ਼ੂ ਹੋ ਗਏ।
20 ਪਸ਼ੂ ਰੱਖ ਲੈ, ਜੇ 20 ਪਸ਼ੂ ਤੈਨੂੰ ਇੱਧਰ ਦੀ ਆਜ ਨੂੰ ਗਾਹਾਂ ਵੀ ਦਿਖਾਉਣਾਗਾ, ਜੇ 20 ਪਸ਼ੂਆਂ ਦੇ ਵਿੱਚੋਂ ਇੱਕ ਪਸ਼ੂ ਨੇ 5000 ਵੀ ਛੱਡਿਆ, ਕਿੰਨੇ ਪੈਸੇ ਬਣ ਗਏ ਮਹੀਨੇ ਦਾ?
ਅੱਛਾ, ਇਹ ਤਾਂ ਲੱਖ ਬਣ ਗਿਆ।
ਤੇ ਫੇਰ ਲੱਖ ਰੁਪਇਆ ਮੈਨੂੰ ਦੱਸ ਵੀ ਕਿਹੜੇ ਕਾਂਸਟੇਬਲ ਦੀ ਤਨਖਾਹ ਹੈ ਬਾਈ?
ਨਾਲੇ ਤੂੰ ਘਰੇ ਬੈਠਾ ਹੋਏਗਾ ਯਾਰ,
ਹੈ ਨਾਲੇ ਮੈਂ ਘਰੇ ਬੈਠਾ, ਤੜਕੇ ਘੰਟਾ ਕੰਮ ਤੜਕੇ ਕਰਨਾ, ਘੰਟਾ ਹੱਥ ਨੇ ਕਰਨਾ, ਬਾਕੀ ਸਾਰਾ ਦਿਨ ਬੰਦਾ ਵਿਹਲਾ। ਹੋਰ ਦੱਸ, ਨਾਲੇ ਜਿਹੜੇ ਤੁਹਾਨੂੰ ਪਸ਼ੂ ਲੈ ਕੇ ਆਏਗਾ ਉਹਦੇ ਕੱਟੇ ਵੱਛੇ ਆ, ਬਰੀਡਿੰਗ ਤੇ ਕੰਮ ਕਰਾਂਗੇ ਬਾਈ, ਐ ਜਮਾਂ ਮਿਲ ਕੇ ਪਸ਼ੂ।
ਉਹ ਵੀ 3 ਸਾਲਾਂ ਨੂੰ ਲੱਖ ਦਾ ਉਹ ਬਣ ਜਾਂਦਾ ਨਾ।
ਹਾਂ, ਲੱਖ ਦਾ ਉਹ ਬਣ ਜਾਣਾਗਾ। ਕੁੱਲ ਮਿਲਾ ਕੇ ਵੀ 1.5-2 ਲੱਖ ਰੁਪਈਆ ਮਹੀਨੇ ਦੀ ਇਨਕਮ ਇਸ ਚੀਜ਼ ਨਾਲ ਹੋਣੀ ਹੈ। ਜਿਹੜੇ ਹਿਸਾਬ ਨਾਲ ਡੇਅਰੀ ਫਾਰਮ ਬਣਾਇਆ, ਇਹਦੇ ਵਿੱਚ ਕੰਮ ਦੀ ਤਾਂ ਤੁਹਾਨੂੰ ਕੋਈ ਬਾਹਲੀ ਲੋੜ ਹੈ ਹੀ ਨਹੀਂ ਵੀ ਯਾਰ ਮੱਥਾ ਹੀ ਮਾਰੀ ਚੱਲੋ, ਮੱਥਾ ਹੀ ਮਾਰੀ ਚੱਲੋ, ਉਹ ਕੰਮ ਸਿਸਟਮ ਗਿਆ ਬਾਈ। ਨਾਲ ਤੂੜੀ ਵਾਲਾ ਆ ਗਿਆ, ਠੀਕ ਹੈ, ਆਹ ਤੂੜੀ ਵਾਲਾ ਆ ਗਿਆ, ਇਹਦੇ ਮੂਹਰਲੇ ਪਾਸੇ ਆ ਫਰਸ਼ ਲਾਤੀ ਇੱਥੇ।
ਅੱਛਾ, ਇੱਧਰ ਤੂੜੀ ਵਾਲਾ। ਹਾਂ, ਇੱਥੇ ਕੀ ਕਰੋਗੇ?
ਇੱਥੋਂ ਬਈ ਪੰਡ ਤੂੜੀ ਦੇ ਇੱਥੇ ਖੋਲੀ, ਵਿੱਚ ਹੀ ਉਹਦੇ ਹਰਾ ਪਾਇਆ, ਕਰੰਡੀ ਨਾਲ ਰਲਾ ਕੇ ਖੁਰਨੀਆਂ 'ਚ ਪਾਤਾ ਸਿੱਧੇ, ਠੀਕ ਹੈ।
ਹਾਂ ਹਾਂ, ਅੱਛਾ, ਠੀਕ ਹੈ। ਹਾਂ ਹਾਂ,
ਖੁਰਨੀਆਂ 'ਚ ਹੱਥ ਮਾਰਨ ਦੀ ਲੋੜ ਨਹੀਂ ਗੀ। ਫੇਰ ਪਸ਼ੂ ਨੂੰ ਖੋਲਣ ਬੰਨਣ ਦੀ ਲੋੜ ਨਹੀਂ ਵੀ ਖੋਲ ਕੇ ਲੈ ਜਾ ਖੇਲ ਤੇ ਹੋਣ ਨਹੀਂ ਵਾਟ, ਪਾਣੀ ਪਿਆ ਕੇ ਲਿਆ ਕੇ ਫੇਰ ਬੰਨ।
ਇੱਥੇ ਨਵਾ ਦੋਗੇ?
ਨਮਾਉਣ ਵਾਲਾ ਸਿਸਟਮ ਵੀ ਦੱਸਦਾ ਤੈਨੂੰ ਮੈਂ, ਖੁਰਨੀਆਂ ਦੇ ਵਿੱਚ ਹੀ ਪਾਣੀ ਵਾਲਾ ਸਿਸਟਮ ਕਰਤਾ, ਕੋਈ ਪਾਣੀ ਪਿਆਉਣ ਵਾਸਤੇ ਪਸ਼ੂ ਨੂੰ ਦੂਰ ਲਿਜਾਣ ਦੀ ਲੋੜ ਨਹੀਂ।
ਹਾਂ,
ਇੱਕ ਟੂਟੀ ਛੱਡਣੀ ਹੈ, ਸਾਰੀ ਖੁਰਨੀ ਪਾਣੀ ਨਾਲ ਭਰ ਜਾਣੀ ਹੈ, ਠੀਕ ਹੈ।
ਅੱਛਾ, ਠੀਕ ਹੈ।
ਪਾਣੀ ਵੀ ਜਦੋਂ ਪਸ਼ੂ ਜੀ ਕਰੂਗਾ ਤੜਕੇ ਪਾ ਕੇ ਨੀਰਾ, ਜੋ ਨੀਰਾ ਖਾ ਲਿਆ ਪਸ਼ੂਆਂ ਨੇ, ਪਾਣੀ ਖੁਰਨੀ 'ਚ ਹੀ ਛੱਡ ਦੇਣਾ ਆਪਾਂ ਕਰਕੇ ਸਾਫ਼ ਖੁਰਨੀ ਨੂੰ, ਉੱਥੇ ਜਦੋਂ ਮਰਜ਼ੀ ਪਸ਼ੂ ਪਾਣੀ ਪੀ ਲੇ, ਹਨਾ, ਸੌਖਾ ਰਹਿੰਦਾ ਪਸ਼ੂ ਨੇ।
ਹਾਂ ਹਾਂ,
ਨਹੀਂ ਤਾਂ ਦਿਨ 'ਚ 2 ਵਾਰੀ ਦਿਖਾਉਂਦਾ ਬੰਦਾ ਵੱਧ ਤੋਂ ਵੱਧ ਪਾਣੀ, ਜਾਂ 3 ਵਾਰੀ ਦਿਖਾਉਂਦਾ ਹੋਊ ਵੱਧ ਤੋਂ ਵੱਧ, ਕੋਈ ਬਾਹਲਾ AnimalLover ਹੋਇਆ ਤਾਂ, ਠੀਕ ਹੈ।
ਹੂੰ
ਇਹ ਚੀਜ਼ਾਂ ਤੇ ਮਾੜਾ ਨਮਾਉਣ ਵਾਲਾ ਕੰਮ ਹੈ। ਹੋ ਸਾਹਮਣੇ ਬੋਰਡ ਲੱਗੇ ਵੇ ਆ, ਉੱਥੇ ਆਪਾਂ ਪ੍ਰੈਸ਼ਰ ਪੰਪ ਲਾਉਣਾ, ਠੀਕ ਹੈ।
ਹੂੰ
ਆਪਣੇ ਪਹਿਲਾਂ ਵੀ ਘਰੇ ਲੱਗਿਆ ਵਾ ਉਧਰਲੇ ਪਾਸੇ ਵੀ, ਤੇ ਉਹਦੇ ਨਾਲ ਹੀ ਸਾਰੇ ਪਸ਼ੂ ਨਵਾ ਦਿਆ ਕਰਨੇ ਆ, ਪਾਣੀ ਸਾਰੇ ਦਾ ਸਾਰਾ ਪਾਈਪ ਰਾਹੀਂ ਬਾਹਰ।
ਹੂੰ। ਹੁਣ ਯਾਰ ਵੈਸੇ ਮੇਰੇ ਵਰਗੇ ਵਿਦਵਾਨ ਬਹੁਤ ਹੋਣਗੇ ਵੀਡੀਓ ਤੇ ਵੀ ਅੱਗੇ ਕਿਸੇ ਨੇ ਕੀ ਕੱਢ ਲਿਆ, ਪਿੰਡਾਂ ਵਾਲੇ ਕਿੰਨੇ ਕੁ ਕਰੋੜਪਤੀ ਬਣ ਗਏ, ਕਿਹਨੇ ਕੋਠੀ ਪਾ ਲਈ, ਕਿਹਨੇ ਗੱਡੀਆਂ ਲੈ ਲਈਆਂ, ਵੀ ਆਹੀ ਉੱਥੇ ਪਸ਼ੂਆਂ ਦੇ ਵਿੱਚ ਬੈਠੇ ਆ।
ਯਾਰ ਬਾਈ ਹੋਰ ਨਹੀਂ ਮੈਨੂੰ ਪਤਾ ਇਸ ਗੱਲ ਦਾ, ਅੱਜ ਤੋਂ 5-7 ਸਾਲਾਂ ਨੂੰ ਇਹਨਾਂ ਦੇ ਸਿਰ ਤੇ ਹੀ ਗੱਡੀਆਂ ਲੈ ਕੇ ਵਿਖਾਵਾਂਗੇ। ਹੋਰ ਦੱਸੋ।
ਅੱਛਾ, ਆਲਟੋ।
ਹਾਂ, ਆਲਟੋ ਨਹੀਂ, ਆਲਟੋ ਤਾਂ ਚੱਲ ਹੁਣ ਵੀ ਹੈਗੀ ਆ ਗੱਡੀ, ਮਾੜੀ ਨਹੀਂ ਉਹ ਵੀ, ਪਰ ਆਲਟੋ ਦਾ ਕੀ, ਆਲਟੋ ਤਾਂ ਅਸੀਂ 2 ਮਹੀਨਿਆਂ 'ਚ ਹੀ ਲੈ ਲਾਂਗੇ।
ਹਾਂ ਹਾਂ, ਇੱਥੋਂ।
ਪਸ਼ੂਆਂ ਦੇ ਸਿਰ ਤੋਂ ਆਲਟੋ ਤਾਂ 2 ਮਹੀਨੇ 'ਚ ਹੀ ਆ ਗਈ।
ਵੱਡੀ ਗੱਡੀ ਦੀ ਗੱਲ ਕਰ ਕੋਈ।
ਉਹ ਤੂੰ ਮੈਨੂੰ ਲੱਗਦਾ ਉਹ ਗਰੇਵਾਲ ਫਾਰਮ ਵਾਲੇ ਦੀਆਂ ਵੀਡੀਓ ਬਾਹਲੀਆਂ ਵੇਖਦਾ ਲੱਗਦਾ।
ਓਏ ਨਹੀਂ ਨਹੀਂ ਨਹੀਂ, ਉਹ ਤਾਂ ਹੈਗਾ ਗੱਲਾਂ ਵਾਲੇ, ਉਹ ਤਾਂ ਠੰਡੇ ਭਾਂਡੇ ਸੀ ਪਹਿਲਾਂ ਤੋਂ ਹੀ। ਤੇ ਚਲੋ ਕਾਹਦੇ ਪਿੱਛੇ ਮੈਂ ਕੰਟਰੋਵਰਸੀ ਹੋ ਜੂ ਉਹਨਾਂ ਬਾਰੇ ਬੋਲੇ ਤੋਂ, ਰਹਿਣ ਦੇ ਉਹਨਾਂ ਗੱਲਾਂ ਨੂੰ। ਆਪਾਂ ਬਈ ਆਪਾਂ ਜ਼ੀਰੋ ਤੋਂ ਸਟਾਰਟ ਕੀਤਾ, ਜਦੋਂ ਜੰਮਿਆ ਤਜਰਬੇ 'ਚ ਹੀ ਆ ਬਈ, ਜਦੋਂ ਤੇ ਜੰਮੇ ਆ ਆਪਣੇ।
ਤਜਰਬਾ ਕਿੰਨੇ ਸਾਲ ਦਾ? ਠੀਕ ਹੈ, ਮਤਲਬ ਵੀ 20 ਸਾਲ ਹੋ ਗਏ ਪਸ਼ੂਆਂ 'ਚ।
ਹੁਣ ਤਾਂ ਇਹ ਪਸ਼ੂ ਵਾਲਾ ਮਗਰਲੇ ਪਾਸੇ ਕਰ ਲਿਆ, ਘਰ ਮੂਹਰੇ ਪਾਵਾਂਗੇ।
ਹਾਂ
ਆਪਣੇ ਪੁਰਾਣੇ ਘਰੇ ਜਾ ਕੇ ਦੇਖੀ, ਪਸ਼ੂ ਮੂਹਰੇ ਆ, ਪਹਿਲਾਂ ਮੱਥੇ 'ਚ ਪਸ਼ੂ ਹੀ ਵੱਜਦੇ ਆ। ਪਸ਼ੂਆਂ ਨੂੰ ਛੱਡ, ਜਦੋਂ ਗਲੀ ਦੇ ਵਿੱਚੋਂ ਘਰ ਆਉਂਦਾ ਸਿੱਧਾ ਪਹਿਲਾਂ ਆਪਣੇ ਬਾਰ ਦੇ ਵਿੱਚ ਰੂੜੀ ਆ, ਰੂੜੀ ਤੋਂ ਬਾਅਦ ਦਰਵਾਜ਼ਾ, ਉਸੇ ਦਰਵਾਜ਼ੇ 'ਚ ਪਸ਼ੂ ਹੁੰਦੇ ਆ, ਉਦੋਂ ਗਾਹਾਂ ਦਰਵਾਜ਼ੇ ਤੋਂ ਬਾਹਰ ਫੇਰ ਪਸ਼ੂ ਹੁੰਦੇ ਆ।
ਹਾਂ। ਉਹ ਵੈਸੇ ਤਾਂ ਯਾਰ ਚਲੋ ਖੈਰ ਚੌੜ ਦੀ ਚੌੜ ਰਹਿ ਗਈ, ਉਹ ਸਿਆਣੀ ਗੱਲ ਹੈ ਮੇਰੇ ਹਿਸਾਬ ਨਾਲ ਵੀ ਜਿਵੇਂ ਉਹ ਆਪਣੇ ਬਜ਼ੁਰਗ ਕਹਿ ਦਿੰਦੇ ਵੀ ਯਾਰ ਤੁਸੀਂ ਮੱਝ ਰੱਖੋਗੇ ਤਾਂ ਤੁਹਾਨੂੰ ਦੁੱਧ ਦੇਊਗੀ ਜਾਂ ਉਹ ਲੱਖ ਦੀ 1.5 ਲੱਖ ਦੀ ਵਿਕ ਜੂਗੀ, ਜੇ ਤੁਸੀਂ ਮੋਬਾਈਲ ਲਾਓਗੇ ਉਹ ਵੀ ਘੱਟ ਜੂ, ਗੱਡੀ ਲਾਓਗੇ ਉਹ ਵੀ ਘੱਟ ਜੂ, ਜੇ ਤੁਸੀਂ ਕੁੱਤਾ ਲਾਓਗੇ ਤਾਂ ਉਹ ਕੁੱਤੇ ਦਾ ਫਾਇਦਾ ਕੋਈ ਨਹੀਂ, ਹਨਾ?
ਹਾਂ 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 ਹਾਂ, ਕੋਈ ਵੀ ਚੀਜ਼ ਹੈ ਫਾਇਦਾ ਕੋਈ ਨਹੀਂ। ਜਿਹੜੀ ਇਹ ਜਿਹੜੀ ਆਮਦਨ ਆ ਨਾ ਬਾਈ, ਇਹ ਤਾਂ ਹੁਣ ਆਹ ਇਹ ਤੇ ਅਸੀਂ 15 ਲੱਖ ਰੁਪਈਆ ਲਾਤਾ ਸਾਰੇ ਜੁਗਾੜ ਤੇ, ਇੰਨਾ ਕੁ ਮਜ਼ਬੂਤ ਕੀਤਾ ਗਾ, ਲੋਕ ਨਹੀਂ ਤਾਂ ਵਾਲੇ ਪਾਸੇ ਛੱਪਰ ਪਾ ਆਉਂਦੇ ਆ ਜਾਂ ਟੀਨਾ ਪਾ ਆਉਂਦੇ ਆ ਜਾਂ ਇੱਧਰ, ਠੀਕ ਹੈ, ਆਪਾਂ ਲੈਟਰ ਪਾਇਆ ਇਹਦੇ ਤੇ ਵੀ ਯਾਰ ਇਹ ਕਰਨਾ ਹੀ ਕਰਨਾ।
ਹੂੰ ਹੂੰ। ਇਹ ਪੱਕਾ ਕੰਮ ਹੈ। ਹੂੰ।
15 ਲੱਖ ਰੁਪਈਆ ਇਹ ਤੇ ਲਾਤਾ, ਹੁਣ ਇਸ ਇੱਥੇ ਪੈਸੇ ਲਾਇਆਂ ਦਾ 1% ਵੀ ਪਛਤਾਵਾ ਨਹੀਂ ਹੈਗਾ ਵੀ ਪੈਸੇ ਖਰਾਬ ਕਰਤੇ।
ਤੇ ਘਰ ਦੇ ਕੀ ਕਹਿੰਦੇ ਆ?
ਘਰ ਦੇ ਵੀ ਨਾਲ ਆ ਬਾਈ।
ਐਂ ਤਾਂ ਨਹੀਂ ਕਿਤੇ ਵੀ ਉਹਨਾਂ ਤੋਂ ਬਾਹਰ ਹੀ ਚੱਲੀ ਜਾਂਦਾ?
ਨਾ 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 ਨਾ, ਮਤਲਬ ਹੀ ਨਹੀਂ ਬਾਈ, ਘਰ ਦੇ ਨਾਲ ਆ ਕਿ ਜੋ ਕੰਮ ਕਰਾਂਗੇ, ਚੰਗਾ ਕੰਮ ਕਰਾਂਗੇ, ਘਰ ਦੇ ਸਾਥ ਆਟੋਮੈਟਿਕ ਦੇਣਗੇ ਆਪਾਂ ਨੂੰ, ਨਹੀਂ ਰੋਕਦੇ ਉਹ ਉਹਨਾਂ ਨੂੰ।
ਚੱਲ ਹੁਣ ਅਖੀਰਲੀ ਗੱਲ, ਮੇਰੀ ਗੱਲ ਤਾਂ ਛੱਡ ਦੇ ਵੀ ਮਤਲਬ ਵੀ ਜੇ ਤੂੰ ਹੁਣ ਮੰਨ ਲਾ ਕਹਿੰਦਾ ਵੀ ਕਰੀ ਜਾਂਦਾ ਮੈਂ ਵੀ ਕਿ ਪਸ਼ੂਆਂ ਦਾ ਕਰਨਾ, ਜਿਹੜਾ ਕੋਈ ਨੌਜਵਾਨ ਵੇਖੂਗਾ, ਜਿਹੜਾ ਕੋਈ ਇਸ ਧੰਦੇ ਨੂੰ ਲੈ ਕੇ ਨੈਗੇਟਿਵ ਆ, ਜਿਹੜਾ ਕਹਿੰਦਾ ਨਹੀਂ ਯਾਰ ਇਹ 'ਚ ਕੋਈ, ਉਹਨੂੰ ਕੀ ਬੇਨਤੀ ਹੈ?
ਹਾਂ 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 ਬਾਈ, ਇੱਕ ਮੱਝ ਰੱਖ ਲੈ,
ਹੂੰ
ਇੱਕ ਮੱਝ ਸਿਰਫ, ਭਾਵੇਂ ਉਹ ਕਿਸੇ ਤੋਂ ਦਿਹਾਰੇ ਤੇ ਲਿਆ ਕੇ ਰੱਖ ਲਏ, ਦਿਹਾਰੇ ਦਾ ਮਤਲਬ ਵੀ ਕਿਸੇ ਤੋਂ ਊਂ ਲਿਆ ਕੇ ਰੱਖ ਲਏ ਵੀ ਮੈਂ ਪਾ ਲੂੰਗਾ ਦੁੱਧ, ਦੁੱਧ ਹੀ ਕਰ ਲਾਂਗੇ, ਹਨਾ, ਉਵੇਂ ਲਿਆ ਕੇ ਰੱਖ ਲਏ, ਇੱਕ ਸਾਲ ਉਸ ਮੱਝ ਨੂੰ ਰੱਖੇ, ਸਾਲ ਦੇ ਵਿੱਚ ਉਹਦਾ ਖਰਚਾ ਤੇ ਆਮਦਨ ਗਿਣ ਕੇ, ਠੀਕ ਹੈ, ਆਪਦਾ ਨਤੀਜਾ ਆਪ ਕੱਢ ਲਵੇ ਇਹਦੇ 'ਚ ਫਾਇਦਾ ਹੈਗਾ ਕਿ ਨਹੀਂ ਹੈਗਾ ਗਾ।
ਹੂੰ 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 ਹੂੰ
ਪਰ ਇੱਕ ਸ਼ਰਤ ਹੈ ਵੀ ਜਿਹੜੀ ਮੱਝ ਲਿਆਉਣੀ ਆ ਜਾਂ ਗਾਂ ਲਿਆਉਣੀ ਆ, ਚੰਗੇ ਦੁੱਧ ਵਾਲੀ ਹੋਵੇ, ਇਹ ਨਾ ਹੋਵੇ ਕਿਤੇ ਮੱਝ ਲਿਆਵੇ ਤੇ ਉਹ ਦੁੱਧ ਉਹਦੇ ਥੱਲੇ 4 ਕਿੱਲੋ ਹੋਵੇ, ਹੈਂ, ਤੇ ਮੁੜ ਕੇ ਕਹਿੰਦੇ ਮੇਰਾ ਤਾਂ ਖਰਚਾ ਵੱਧ ਗਿਆ ਤੇ ਆਮਦਨ ਹੋਈ ਨਹੀਂ ਗੀ।
ਹੂੰ
ਦੁੱਧ ਚੰਗੀ ਮੱਝ ਹੋਵੇ ਚੰਗੀ ਨਸਲ ਦੀ ਜਿਹੜੀ ਦੁੱਧ ਦਿੰਦੀ ਹੋਵੇ। ਆਪਾਂ ਬਰੀਡਿੰਗ 'ਤੇ ਕੰਮ ਕਰਨਾ। ਇਹ ਤੋਂ ਬਾਅਦ ਆਪਾਂ ਇਹਨਾਂ ਦੂਜੇ ਜਿਹੜੇ ਆਮ ਖੋਲੇ ਹੈਗੇ ਜਿਹੜੇ 2-2 ਕਿੱਲੋ ਦੁੱਧ ਵਾਲੀਆਂ, ਉਹ ਨਹੀਂ ਰੱਖਣੀਆਂ, ਸਿੱਧੀ ਤੇ ਸਪਸ਼ਟ ਗੱਲ ਹੈ, ਠੀਕ ਹੈ। ਰੱਖਾਂਗੇ ਉਹੀ ਜਿਹੜੇ ਪਸ਼ੂ ਚੰਗਾ ਦੁੱਧ ਦਿੰਦੇ ਹੋਣਗੇ, ਚੰਗੀ ਨਸਲ ਦੇ ਹੋਣਗੇ, ਉਹਨਾਂ ਨੂੰ ਪਾਲਣਾ ਵੀ ਸੌਖਾ ਬਈ, ਉਹ ਖਾਂਦੇ ਪੀਂਦੇ ਵੀ ਢੰਗ ਨਾਲ ਹੈ।
ਹੂੰ
ਜਿਹੜੇ ਕੋਈ ਨਸਲ ਨਹੀਂ ਹੁੰਦੀ, ਉਹ ਮਾਰੀ ਬੂਥ ਇੱਧਰ ਨੂੰ ਰੋਲਤਾ, ਮਾਰੀ ਬੂਥ ਇੱਧਰ ਨੂੰ ਰੋਲਤਾ, ਉਹ ਨਸਲ ਦਾ ਉਹ ਕੰਮ ਉਹ ਤੇ ਕਰਨੇ ਨਹੀਂ ਆਪਾਂ ਜੀ।
ਹੂੰ ਹੂੰ। ਸਹੀ ਹੈ ਬਈ। ਲੁਧਿਆਣੇ ਕੰਨੀ ਨਾ, ਲੁਧਿਆਣੇ ਜ਼ਿਲ੍ਹੇ 'ਚ ਲੋਕਾਂ ਕੋਲ ਪੈਲੀਆਂ ਘੱਟ ਹੈ, ਕਿੱਲਾ ਕਿੱਲਾ, ਤੇ ਉੱਥੇ ਲੋਕਾਂ ਦੇ ਪੰਜ ਪੰਜ ਰੱਖੇ ਪਸ਼ੂ ਤੇ ਉਹਨਾਂ ਦੀ ਆਈ ਚਲਾਈ ਪੂਰੀ ਵਧੀਆ ਚੱਲਦੀ ਹੈ,
ਹਾਂ ਬਈ, ਮੈਂ ਆਖਿਆ ਯਾਰ ਜਿਹਦੇ ਪਸ਼ੂ ਰੱਖੇ ਆਗੇ ਉਹਦੇ ਬੋਝੇ ਦੇ ਵਿੱਚੋਂ ਪੈਸਾ ਮੁੱਕਦਾ ਹੀ ਨਹੀਂ।
ਕਿਉਂਕਿ ਆਈ ਚਲਾਈ ਡੇਲੀ ਚੱਲਦੀ ਹੈ, 10 ਦਿਨਾਂ ਤੋਂ ਤਨਖਾਹ ਆਉਣੀ ਆ।
ਡੇਲੀ ਦਾ ਡੇਲੀ ਦਾ ਡੇਲੀ ਦਾ ਡੇਲੀ, 10 ਦਿਨਾਂ ਤੋਂ ਇਕੱਠੇ ਪੈਸੇ ਤੁਸੀਂ ਫੜ ਲਓ ਜਦੋਂ ਮਰਜ਼ੀ, ਪਹਿਲਾਂ ਫੜਨੇ ਆ ਪਹਿਲਾਂ ਫੜ ਲਓ ਡੈਰੀ ਵਾਲੇ ਤੋਂ, ਜੇ ਕਿਸੇ ਨੂੰ ਲੋੜ ਆ ਤਾਂ।
ਹੂੰ ਹੂੰ ਹੂੰ
ਜੇ ਕਿਸੇ ਨੂੰ ਲੋੜ ਨਹੀਂ, ਭਾਂਡਾ ਠੰਡਾ ਤਾਂ ਭਾਈ ਆਪਦਾ ਭਾਵੇਂ ਮਹੀਨੇ ਤੋਂ ਫੜ ਲਓ, ਭਾਵੇਂ ਦੋ ਤੋਂ ਫੜ ਲਓ, ਇਕੱਠੇ ਹੋ ਜਾਂਦੇ ਉਵੇਂ ਵੀ ਲੋਟ ਹੈ।
ਹੂੰ। ਲੈ ਵੀ ਤੇਰੇ ਕੋਲ ਦੁਬਾਰਾ ਫੇਰ ਆਵਾਂਗੇ, ਜਿੱਦੇ ਤੂੰ ਪਸ਼ੂ ਰੱਖ ਲਈ ਮਹੀਨੇ ਤਿੰਨਾਂ ਨੂੰ ਆਵਾਂਗੇ ਤੇ ਉਹਦੇ ਕੱਢਾਂਗੇ ਨਿਚੋੜਨ ਵਾਲੇ।
ਆ ਜਾਓ ਆ ਜਾਓ ਆ ਜਾਓ ਬਾਈ, ਜੀ ਆਇਆਂ ਨੂੰ, ਜੀ ਆਇਆਂ ਨੂੰ। ਮੈਂ ਨਾ ਤੁਸੀਂ ਸਾਲ ਦੀ ਸਾਲ ਆਇਆ ਕਰੋ ਮੇਰੇ ਕੋਲ, ਤੁਹਾਨੂੰ ਦੱਸ ਦਿਆ ਕਰੂੰਗਾ ਵੀ ਮੈਂ ਭਾਈ ਪਿਛਲੇ ਸਾਲ ਦੀ ਕਮਾਈ ਤੋਂ ਆਹ ਚੀਜ਼ ਲੈ ਲਈ, ਠੀਕ ਹੈ।
ਧੰਨਵਾਦ ਵੀ। ਲੈ ਵੀ ਇਹਦੀ ਆਪਾਂ ਟਰਨਓਵਰ ਕਰਿਆ ਕਰਾਂਗੇ ਚੈੱਕ, ਤੇ ਬਾਕੀ ਇਹਦੀ ਗੱਲ ਸਹੀ ਹੈ ਕਿ ਮੇਰੀ ਗੱਲ ਸਹੀ ਹੈ ਕਮੈਂਟਾਂ 'ਚ ਜ਼ਰੂਰ ਦੱਸ ਦਿਓ।
ਹਾਂ ਹਾਂ।